ਖਬਰ ਤੁਹਾਨੂੰ ਨਿਊ ਚੰਡੀਗੜ੍ਹ ਦੇ PR7 road, ਜਿਸ ਨੂੰ ਏਅਰਪੋਰਟ ਰੋਡ ਵੀ ਕਿਹਾ ਜਾਂਦਾ, ਉਸ ਰੋਡ ਦੇ ਉੱਤੇ ਹੋਏ ਇੱਕ ਹਾਦਸੇ ਦਿਖਾ ਰਿਹਾ, ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰੀ ਨਾਲ ਆ ਰਹੀਆਂ ਕਾਰਾਂ ਜੋ ਕਿ PR7 road ਦੇ ਉੱਤੇ ਨੀਚੇ ਇੱਕ ਖਾਈ ਦੇ ਵਿੱਚ ਡਿੱਗ ਪਈਆਂ, ਜਿਸ ਦੇ ਵਿੱਚ ਹਾਦਸਾ ਹੋਇਆ ਹੈ। ਕਾਫੀ ਕਾਰਾਂ ਦਾ ਨੁਕਸਾਨ ਦੱਸਿਆ ਜਾ ਰਿਹਾ ਕਿ ਹੋ ਗਿਆ। ਇਸ ਮੌਕੇ ਕਿਸੇ ਦੇ ਜਾਨੀ ਨੁਕਸਾਨ ਦੀ ਖਬਰ ਕੋਈ ਸਾਹਮਣੇ ਨਿਕਲ ਕੇ ਨਹੀਂ ਆਈ, ਪਰ ਹਲਕੀ ਫੁਲਕੀ ਸੱਟਾਂ ਜ਼ਰੂਰ ਇਸ ਕਾਰ ਸਵਾਰਾਂ ਦੇ ਵਿੱਚ ਬੈਠੇ ਲੋਕਾਂ ਦੇ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਇਸ ਰੋਡ ਦੇ ਉੱਤੇ ਪਹਿਲਾਂ ਵੀ ਕਈ ਵਾਰ ਭਿਆਨਕ ਸੜਕ ਹਾਦਸੇ ਵਾਪਰ ਗਏ ਨੇ। ਇਹ ਜਗ੍ਹਾ ਕਿਹੜੀ ਹੈ, ਉਹ ਵੀ ਤੁਹਾਨੂੰ ਪੂਰੇ ਵਿਸਤਾਰ ਪੂਰਵਕ ਦੱਸਾਂਗੇ। ਤੁਸੀਂ ਵੀ ਅੱਗੇ ਵਾਸਤੇ ਆਪਣੇ ਵਹੀਕਲ ਜੋ ਜਾਂਦੇ ਹੋ ਤਾਂ ਜ਼ਰੂਰ ਇਸ ਜਗ੍ਹਾ ਤੋਂ ਧਿਆਨ ਰੱਖਿਆ ਕਰੋ। ਦੱਸ ਦਿੰਦੇ ਹਾਂ, ਜਦੋਂ ਮੈਕਸ ਲਾਈਟਾਂ ਤੋਂ, ਜਿੱਥੇ ਮਾਰਕੀਟ ਮੈਕਸ ਦੀ ਹੈ, ਉਸ ਤੋਂ ਅੱਗੇ ਜਾ ਕੇ PR7 road ਪੈਂਦਾ, ਫਿਰ ਸਨਟੈਕ ਕੰਪਨੀ ਆਉਂਦੀ ਹੈ। ਸਨਟੈਕ ਕੰਪਨੀ ਤੋਂ ਅੱਗੇ ਇੱਕ ਮੋੜ ਜੋ ਪੁਲ ਤੋਂ ਪਹਿਲਾਂ ਹੀ ਪੈਂਦਾ ਫਲਾਈਓਵਰ ਤੋਂ, ਉਸ ਜਗ੍ਹਾ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿੱਥੇ ਕਿ ਮੋਟਰਸਾਈਕਲ ਸਵਾਰ ਜਾ ਰਿਹਾ ਹੈ। ਉਸ ਜਗ੍ਹਾ ਕਈ ਵਾਰ ਕਾਰ ਸਵਾਰ ਪਿੱਛੇ ਤੋਂ ਤੇਜ਼ ਰਫ਼ਤਾਰੀ ਨਾਲ ਆਪਣੀ ਕਾਰ ਲਿਆਂਦੇ ਨੇ, ਪਰ ਇਹ ਮੋੜ ਇੰਨਾ ਖਤਰਨਾਕ ਹੈ, ਇਸ ਰੋਡ ਦੇ ਉੱਤੇ ਪਹਿਲਾਂ ਵੀ ਹਾਦਸੇ ਵਾਪਰੇ ਨੇ। ਫਿਰ ਗੱਡੀ ਅਨਕੰਟਰੋਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਨੀਚੇ ਬਣੀ ਹੋਈ ਖਾਈ ਦੇ ਵਿੱਚ ਆਣ ਕੇ ਗੱਡੀ ਡਿੱਗ ਪੈਂਦੀ ਹੈ, ਜਿਸ ਤੋਂ ਬਾਅਦ ਜਾ ਕੇ ਇਹ ਹਾਦਸੇ ਵਾਪਰਦੇ ਨੇ। ਇਹ ਹਾਦਸਾ ਕੋਈ ਪਹਿਲਾਂ ਨਹੀਂ ਦੱਸਿਆ ਰਿਹਾ, ਲੋਕਾਂ ਵੱਲੋਂ ਦੱਸਿਆ ਰਿਹਾ ਕਿ ਹਾਦਸੇ ਦੇ ਵਿੱਚ ਪਹਿਲਾਂ ਵੀ ਬਹੁਤ ਵੱਡੇ ਨੁਕਸਾਨ ਹੋਏ ਨੇ। ਇਸ ਜਗ੍ਹਾ ਦੇ ਉੱਤੇ ਜਦੋਂ ਹਾਦਸੇ ਦੇ ਬਾਰੇ ਅਸੀਂ ਪੂਰੀ ਡਿਟੇਲ ਦੇ ਨਾਲ ਜਾਣਕਾਰੀ ਇਕੱਠੀ ਕੀਤੀ ਤਾਂ ਪੁਲਿਸ ਵੱਲੋਂ ਵੀ ਦੱਸਿਆ ਗਿਆ ਕਿ ਕਿਸੇ ਦੀ ਸ਼ਿਕਾਇਤ ਕਿਸੇ ਦੇ ਖਿਲਾਫ ਨਹੀਂ ਕੀਤੀ ਗਈ। ਇਹ ਹਾਦਸਾ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਨਾਲ ਮੰਨਿਆ ਜਾ ਸਕਦਾ ਹੈ, ਜਾਂ ਫਿਰ ਕਈ ਵਾਰ ਬੰਦੇ ਤੋਂ ਆਪਣੇ ਵਹੀਕਲ ਜੋ ਕਿ ਕਾਰ ਹੈ ਉਹ ਅਨਕੰਟਰੋਲ ਹੋ ਜਾਂਦੀ, ਜਿਸ ਤੋਂ ਬਾਅਦ ਜਾ ਕੇ ਹਾਦਸਾ ਵਾਪਰਿਆ। ਇੱਕ ਤੋਂ ਇੱਕ ਜਾ ਕੇ ਗੱਡੀ ਡਿੱਗੀ ਹੈ। ਦੱਸ ਦਿੰਦੇ ਹਾਂ, ਇੱਕ ਨਹੀਂ ਤਿੰਨ ਗੱਡੀਆਂ ਜਿਹੜਾ ਹਾਦਸਾ ਦੇ ਕਿ ਤਿੰਨ ਗੱਡੀਆਂ ਇੱਕੇ ਜਗ੍ਹਾ ਇੱਕੇ ਹੀ ਉਸ ਖਾਈ ਦੇ ਵਿੱਚ ਡਿੱਗੀਆਂ ਨੇ। ਜਿਸ ਜਗ੍ਹਾ ਉੱਤੇ ਤੁਸੀਂ ਦੇਖੋ ਹਾਦਸਾ ਦੇਖ ਰਹੇ ਹੋ, ਤਿੰਨੇ ਲਗਜ਼ਰੀ ਗੱਡੀਆਂ ਨੇ, ਜਿਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ, ਪਰ ਹਾਦਸਾ ਬਹੁਤ ਭਿਆਨਕ ਸੀ। ਰਾਹਗੀਰ ਜਦੋਂ ਦੇਖਦੇ ਸੀ ਇਸ ਹਾਦਸੇ ਨੂੰ ਤਾਂ ਇਹ ਲੱਗਦਾ ਸੀ ਕਿਸੇ ਨਾ ਕਿਸੇ ਦਾ ਬਹੁਤ ਵੱਡਾ ਜਾਨੀ ਨੁਕਸਾਨ ਹੋਵੇਗਾ, ਕਿਉਂਕਿ ਗੱਡੀਆਂ ਪਲਟੀਆਂ ਖਾਂਦੀਆਂ ਹੋਈਆਂ ਇਸ ਜਗ੍ਹਾ ਉੱਤੇ ਡਿੱਗੀਆਂ ਨੇ, ਜਿਸ ਤੋਂ ਬਾਅਦ ਜਾ ਕੇ ਹਾਦਸਾ ਵਾਪਰਿਆ। ਇਹ ਤਸਵੀਰਾਂ ਤੁਹਾਨੂੰ ਨਿਊ ਚੰਡੀਗੜ੍ਹ ਦੇ PR7 road, ਜੋ ਕਿ ਸਨਟੈਕ ਕੰਪਨੀ ਤੋਂ ਅੱਗੇ ਜਾ ਕੇ ਹਾਦਸੇ ਵਾਪਰਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਮੌਕੇ ਤੇ ਦੇਖਣ ਵਾਲਿਆਂ ਦੀ ਭੀੜ ਲੱਗ ਗਈ। ਤਾਂ ਇਸ ਮੌਕੇ ਬੜੀ ਮੁਸ਼ਕਲ ਦੇ ਨਾਲ ਦੱਸਿਆ ਗੱਡੀਆਂ ਨੂੰ ਇਸ ਖਾਈ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤਾਂ ਅੱਗੇ ਵਾਸਤੇ ਜਿੰਨੇ ਵੀ ਰਾਹਗੀਰ ਨੇ ਇਸ ਰੋਡ ਦੇ ਉੱਤੇ ਜਾਂਦੇ ਨੇ, ਜ਼ਰੂਰ ਇਸ ਖਬਰ ਨੂੰ ਧਿਆਨ ਨਾਲ ਵੀ ਵੇਖ ਲੈਣ, ਅੱਗੇ ਸ਼ੇਅਰ ਵੀ ਕਰ ਦੇਣ ਆਪਣੇ ਦੋਸਤ ਮਿੱਤਰਾਂ ਨਾਲ, ਕਿਉਂਕਿ ਕਈ ਵਾਰ ਉਹਨਾਂ ਨਾਲ ਕੋਈ ਇਸ ਤਰੀਕੇ ਦਾ ਹਾਦਸਾ ਨਾ ਵਾਪਰੇ। ਤਾਂ ਅਸੀਂ ਜ਼ਰੂਰ ਜਾਣਕਾਰੀ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਨਟੈਕ ਕੰਪਨੀ ਤੋਂ ਅੱਗੇ ਜਦੋਂ ਤੁਸੀਂ ਸਨੀ ਇਨਕਲੇਵ ਵਾਲੇ ਪਾਸੇ ਨੂੰ ਜਾਂਦੇ ਹੋ ਤਾਂ ਉਸ ਜਗ੍ਹਾ ਉੱਤੇ ਮੋੜ ਜੋ ਪੈਂਦਾ ਬਹੁਤ ਹੀ ਖਤਰਨਾਕ ਮੋੜ ਹੈ। ਇਸ ਜਗ੍ਹਾ ਉੱਤੇ ਕਈ ਵਾਰ ਵਹੀਕਲ ਸਲਿੱਪ ਕਰ ਜਾਂਦਾ ਹੈ, ਕਈ ਵਾਰ ਗੱਡੀ ਨਹੀਂ ਕੰਟਰੋਲ ਦੇ ਵਿੱਚ ਰਹਿੰਦੀ, ਜਿਸ ਤੋਂ ਬਾਅਦ ਜਾ ਕੇ ਹਾਦਸੇ ਵਾਪਰ ਜਾਂਦੇ ਨੇ। ਇਹਨਾਂ ਜਿਹੜੇ ਤਿੰਨ ਗੱਡੀਆਂ ਦਾ ਹਾਦਸਾ ਵਾਪਰਿਆ, ਗੱਡੀਆਂ ਪਲਟੀਆਂ ਨੇ, ਪਲਟੀਆਂ ਖਾਂਦੀ ਹੋਈ ਤੇ ਦੇਖੋ ਖਾਈ ਵੀ ਡਿੱਗੀਆਂ ਨੇ, ਤਾਂ ਇਸ ਦਾ ਵੀ ਤੇਜ਼ ਰਫ਼ਤਾਰੀ ਮੰਨਿਆ ਜਾ ਰਿਹਾ। ਪਰ ਅਜੇ ਤੱਕ ਕੋਈ ਸ਼ਿਕਾਇਤ ਪੁਲਿਸ ਕੋਲ ਨਹੀਂ ਪਹੁੰਚੀ। ਪਰ ਸਾਡਾ ਖਬਰ ਦਿਖਾਉਣ ਦਾ ਮਕਸਦ ਇਹੀ ਹੈ ਕਿ ਕਿਸੇ ਹੋਰ ਨਾਲ ਇਹ ਘਟਨਾ ਇਸ ਤਰੀਕੇ ਦੀ ਨਾ ਵਾਪਰੇ। ਤੁਸੀਂ ਦੇਖੋ, ਕਾਫੀ ਪਾਣੀ ਵੀ ਖੜਿਆ, ਬਰਸਾਤ ਦੇ ਕਾਰਨ ਇਸ ਜਗ੍ਹਾ ਉੱਤੇ ਖਾਈ ਦੇ ਵਿੱਚ ਕਾਫੀ ਪਾਣੀ ਖੜਿਆ ਹੈ। ਕਾਫੀ ਉੱਚੇ ਤੋਂ ਤੁਸੀਂ ਦੇਖੋ ਕਿ ਰੋਡ ਤੋਂ ਨੀਚੇ ਜਾ ਕੇ ਜਿਹੜੀ ਗੱਡੀਆਂ ਇਹ ਹਾਦਸਾਗ੍ਰਸਤ ਹੋਈਆਂ ਨੇ, ਜਿਸ ਦੇ ਵਿੱਚ ਕਿਤੇ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ ਆਈ, ਪਰ ਕਿਤੇ ਨਾ ਕਿਤੇ ਹਲਕੇ ਫੁਲਕੀ ਸੱਟਾਂ ਜ਼ਰੂਰ ਲੱਗੀਆਂ ਨੇ। ਪਰਮਾਤਮਾ ਸ਼ੁਕਰ ਹੈ ਕਿ ਕਿਸੇ ਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਹੋਰ ਲੋਕਾਂ ਨੂੰ ਜ਼ਰੂਰ ਸਮਝਣ ਦੀ ਲੋੜ ਹੈ ਕਿ ਇਸ ਰੋਡ ਦੇ ਉੱਤੇ ਜ਼ਰੂਰ ਸਪੀਡ ਲਿਮਟ ਆਪਣੀ ਕੰਟਰੋਲ ਦੇ ਵਿੱਚ ਕਰਨੀ ਚਾਹੀਦੀ ਹੈ। ਇਸ ਨੂੰ ਲੈ ਕੇ ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਦੇ ਰਹੋ।